ਉਮੀਦ ਕਰਦਾ ਸਾਰੇ ਠੀਕ ਠਾਕ ਹੋਣਗੇ। ਤੇ ਅੱਜ ਆਪਾਂ ਚੱਲੇ ਹਾਂ ਆਪਣੇ ਸਹੁਰੇ ਘਰ, ਸਹੁਰੇ ਪਰਿਵਾਰ, ਤੇ ਸਾਰੇ ਠੀਕ ਠਾਕ। ਆਹ ਦੇਖੋ ਬੰਦੇ ਤਿਆਰ। ਤੇ ਅੱਜ ਆਪਾਂ ਚੱਲੇ ਹਾਂ ਆਪਣੇ ਸਹੁਰੇ ਪਰਿਵਾਰ, ਤੇ ਬਹੁਤ ਸਮਾਂ ਹੋ ਗਿਆ ਸੀ ਗਿਆ ਨੂੰ। ਅੱਜ ਜਿਹੜਾ ਕਿ ਇਹਨੇ ਮੈਨੂੰ ਮਜਬੂਰ ਕਰ ਹੀ ਦਿੱਤਾ ਜਾਣ ਨੂੰ, ਤੇ ਮੈਂ ਤਾਂ ਜਾ ਨਹੀਂ ਤੀ ਰਿਹਾ ਕਿਉਂਕਿ ਕੰਮਕਾਰ ਆਪਣੇ ਜਾਣ ਨਹੀਂ ਦਿੰਦੇ ਹੈਗੇ, ਬਿਜੀ ਆ। ਤੇ ਇਹ ਕਹਿੰਦੀ ਜਾਣਾ ਹੀ ਜਾਣਾ ਗਾ। ਇਹਦੇ ਜਿਹੜਾ ਉੱਥੇ ਪਾਠ ਰਖਵਾਇਆ ਹੋਇਆ ਇਹਦੇ ਚਾਚੇ ਨੇ, ਚਾਚਾ ਵੀ ਕਹਿ ਦਿੰਦੇ ਨੇ, ਮਾਸੜ ਵੀ ਕਹਿ ਦਿੰਦੇ ਨੇ। ਆ ਜਾ ਹੁਣ। ਤੇ ਆਪਾਂ ਚੱਲੇ ਹਾਂ ਭੋਗ ਤੇ, ਪਾਠ ਤੇ, ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਗਾ। ਤੇ ਆਪਾਂ ਮਿਲਦੇ ਹਾਂ ਤੁਹਾਨੂੰ ਫਿਰ ਭੋਗ ਦੇ ਉੱਤੇ। ਆ ਬੰਦੇ ਆਪਣੇ ਤਿਆਰ ਨੇ ਆ, ਦੇਖ ਸਕਦੇ ਹੋ। ਤੇ ਕੱਲ੍ਹ ਨੂੰ ਇਹ ਜਾਣਗੇ ਜਿਹੜਾ ਕਿ ਸਕੂਲ, ਤੇ ਇਹਨਾਂ ਦਾ ਸਕੂਲ ਲੱਗੂਗਾ ਕੱਲ੍ਹ ਨੂੰ। ਤੇ ਦੇਖੋ ਆ ਪੀਤ ਵੀ ਤਿਆਰ ਆ ਸਾਡੀ, ਆ ਵੀ ਤਿਆਰ ਆ ਗਈ ਤੇ ਆ ਵੀ ਤਿਆਰ ਆ। ਬੰਦਾ ਵੱਧ ਚਲਾਕ ਆ, ਆਹ ਥੋੜ੍ਹੀ ਜਿਹੀ ਸਾਊ ਆ ਵਿਚਾਰੀ। ਇਹ ਕੱਲ੍ਹ ਨੂੰ ਜਾਊਗੀ ਸਕੂਲ ਇਹਦੇ ਨਾਲ। ਤੇ ਅੱਜ ਅਸੀਂ ਚੱਲੇ ਹਾਂ ਭੋਗ ਤੇ ਸਹੁਰੇ ਪਰਿਵਾਰ। ਤਾਂ ਆਪਾਂ ਮਿਲਦੇ ਹਾਂ ਫਿਰ ਭੋਗ ਦੇ ਉੱਤੇ ਤੇ ਸਿਖਾਵਾਂਗੇ ਤੁਹਾਨੂੰ ਉੱਥੇ ਦਾ ਹਾਲ ਚਾਲ। ਹੈਂ? ਭੋਗ ਤੇ ਨਹੀਂ ਜਾਣਾ ਤੈਂ? ਕਿਉਂ? ਨਾਨੀ ਕੋਲ ਹੀ ਜਾਣਾ ਫਿਰ, ਨਾਨੀ ਕੋਲ ਹੀ ਚੱਲਾਂਗੇ। ਤੇ ਚੱਲੇ ਹਾਂ ਜੀ, ਫਿਰ ਆਪਾਂ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ ਤੁਹਾਨੂੰ, ਅਗਲੇ ਜਿਹੜੇ ਕਿ ਭਾਗ ਦੇ ਵਿੱਚ ਭੋਗ ਦੇ ਉੱਤੇ ਦਿਖਾਵਾਂਗੇ ਤੁਹਾਨੂੰ ਸਾਰਾ ਹਾਲ ਚਾਲ।
ਜੀ।
ਤੇ ਆਪਾਂ ਚੱਲੇ ਆਂਗੇ।
ਇੱਧਰ ਤੇ ਕੁੰਡਾ ਨਾ ਖੋਲੋ, ਉੱਧਰ ਤੇ ਖੋਲੋ।
ਤੂੰ ਲਾ ਦੀ ਹੁਣ।
ਮੈਂ ਕਿਹਾ ਮੇਰਾ ਫੋਨ ਕਿੱਥੇ ਆ?
ਫੋਨ ਤੇਰਾ ਚਾਰਜ ਲੱਗਿਆ ਹੋਇਆ ਇੱਥੇ ਪਿਆ। ਤੇ ਬਾਈਕ ਆਪਣੀ ਤਿਆਰ ਖੜੀ ਹੈਗੀ, ਦੇਖ ਸਕਦੇ ਹੋ। ਆ ਜਾਓ ਬਈ।
ਮਾੜਾ ਜਿਹਾ ਰਿੰਗ ਮਾਰਿਓ, ਚਾਰਜਰ ਤੇ ਨਹੀਂ ਹੈਗਾ।
ਤੇ ਮਿਲਦੇ ਹਾਂ ਆਪਾਂ ਤੁਹਾਨੂੰ ਭੋਗ ਦੇ ਉੱਤੇ। ਲਾ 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 ਬਿੰਦੀ ਸਮਾਰ ਕੇ। ਲਓ ਜੀ, ਇੱਧਰ ਵੀ ਤਿਆਰੀਆਂ ਚੱਲਦੀਆਂ ਨੇ। ਤੇ ਅੱਜ ਆਪਾਂ ਚੱਲੇ ਹਾਂ ਸਹੁਰਾ ਪਰਿਵਾਰ ਦੇ ਵਿੱਚ। ਕਈ ਮਹੀਨੇ ਹੋ ਗਏ ਗਿਆਂ ਨੂੰ, ਜਾਣੀ ਦੇ ਸਾਲ ਵਾਂਗੂ ਹੀ ਹੋ ਗਿਆ। ਤੇ ਸਾਡੇ ਡੈਡੀ ਦੀ ਜਿਹੜੀ ਕਿ ਡੈਥ ਹੋ ਗਈ ਤੀ, ਉਦੋਂ ਮਗਰੋਂ ਕੰਮਾਂ ਕਾਰਾਂ ਦੇ ਵਿੱਚ ਇੰਨੇ ਬਿਜੀ ਹੋ ਗਏ ਕਿ ਜਾ ਹੀ ਨਹੀਂ ਹੋਇਆ, ਸਾਲ ਵਾਂਗੂ ਹੀ ਹੋ ਗਿਆ। ਤੇ ਅੱਜ ਜਿਹੜਾ ਜਾਣ ਦਾ ਮੌਕਾ ਮਿਲਿਆ ਆਪਾਂ ਨੂੰ ਖਾਸੇ ਚਿਰ ਮਗਰੋਂ। ਤੇ ਉੱਥੇ ਰੱਖਿਆ ਇਹਦੇ ਜਿਹੜਾ ਕਿ ਚਾਚਾ ਵੀ ਕਹਿ ਦਿੰਦੇ ਨੇ, ਮਾਸੜ ਵੀ ਕਹਿ ਦਿੰਦੇ ਨੇ, ਇਹ ਜਿਵੇਂ ਵੀ ਇਹਨਾਂ ਨੂੰ ਲੋਟ ਲੱਗਦਾ ਇਹ ਕਹਿ ਦਿੰਦੇ ਨੇ। ਤੇ ਚੱਲੇ ਅੱਜ ਭੋਗ ਤੇ, ਉਹਨਾਂ ਨੇ ਖੁਸ਼ੀ ਨਾਤੇ ਜਿਹੜਾ ਕਿ ਸੁਖਮਨੀ ਸਾਹਿਬ ਦਾ ਪਾਠ ਆ ਉਹ ਕਰਵਾਇਆ ਗਾ ਤੇ ਅੱਜ ਚੱਲੇ ਆ ਭੋਗ ਦੇ ਉੱਤੇ ਤੇ ਮੁੜ ਆਵਾਂਗੇ ਜਿਹੜਾ ਕਿ ਕੁਝ ਹੀ ਸਮੇਂ ਦੇ ਬਾਅਦ, ਕਿਉਂਕਿ ਆਪਣੇ ਕੰਮਕਾਰ ਵੀ ਦੇਖਣੇ ਨੇ ਅੱਗੇ ਘਰ ਵਿੱਚ। ਤੇ ਆਪਾਂ ਚੱਲੇ ਹਾਂ ਜੀ ਭੋਗ ਦੇ ਉੱਤੇ। ਸਹੁਰਾ ਪਰਿਵਾਰ ਦੇ ਵਿੱਚ ਆਹ ਦੇਖੋ ਫਿਰਦਾ ਗਾਹ ਪਾਉਂਦਾ, ਸੈਲਫੀਆਂ ਚੱਕੀ ਫਿਰਦਾ, ਵੀਡੀਓ ਬਣਾਉਂਦਾ। ਤੇ ਆਪਾਂ ਮਿਲਦੇ ਹਾਂ ਫਿਰ
ਅਸਲ ਚ
ਭੋਗ ਦੇ ਉੱਤੇ, ਦਿਖਾਵਾਂਗੇ ਤੁਹਾਨੂੰ ਸਾਰਾ।
ਕਿੱਥੇ ਆ ਆਪਾਂ?
ਕਿੱਥੇ ਜਾਂਦੇ ਹੋ ਭਾਈ?
ਹੁਣ ਜਾਂਦੇ ਆਪਾਂ ਜੀ ਗੁਰਦੁਆਰੇ।
ਗੁਰਦੁਆਰੇ ਕਿੱਥੇ? ਨਾਨੀ ਦੇ ਘਰ ਹੈ?
ਨਾਨੀ ਦੇ ਘਰ।
ਨਾਨੀ ਘਰ ਜਾਂਦੇ? ਅੱਛਾ, ਉੱਥੇ ਕੀ ਕਰਨਾ ਫਿਰ?
ਰਹਿਣਾ।
ਰਾਤ ਰਹਿਣਾ?
ਹਾਂ।
ਨਾ ਕਰਨ ਕੀ ਚੱਲੇ ਹੋ?
ਕਰਨ ਕੁਛ ਨਹੀਂ।
ਭੋਗ ਤੇ?
ਹਾਂ।
ਭੋਗ ਤੇ ਜਾਂਦੇ ਹੋ?
ਹਾਂ।
ਭੋਗ ਤੇ ਕੀ ਖਾਓਗੇ ਉੱਥੇ?
ਭੋਗ।
ਭੋਗ ਦੇ ਨਾਲ ਹੋਰ ਕੀ ਕੀ?
ਪਾਪਾ, ਅਸੀਂ ਨਾਨੀ ਤਾਂ ਜਾਂਦੇ।
ਨਾਨੀ ਘਰ
ਪਕੌੜੀਆਂ ਖਾਵਾਂਗੇ, ਪਕੌੜੀਆਂ।
ਪਕੌੜੀਆਂ?
ਹਾਂ। ਨਾਨੀ ਵੀ ਆਉਂਦੀ ਉੱਥੇ। ਸਾਡਾ ਛਕਾਂਗੇ ਤਾਂ ਸਾਡਾ ਵੀ ਛਕਾਂਗੇ।
ਹੋਰ ਫਿਰ?
ਹੋਰ ਪਲਾਂਗੇ।
ਕੱਲ੍ਹ ਨੂੰ ਜਾਇਓ ਸਕੂਲ।
ਹਾਂ।
ਕੱਲ੍ਹ ਨੂੰ ਚੱਲਿਓ ਸਕੂਲ। ਅੱਜ ਜਾਓ ਨਾਨੀ ਦੇ ਘਰ ਭੋਗ ਦੇ ਉੱਤੇ ਖੁਸ਼ੀ ਨਾਤੇ, ਤੇ ਉੱਥੇ ਖਾਇਓ ਪਕੌੜੇ, ਪਕੌੜੇ, ਬਰਫੀ, ਲੱਡੂ ਪੇੜੇ ਹੈ, ਸਾਰਾ ਕੁਛ ਹੋਊਗਾ।
ਮੈਂ ਤਾਂ ਖਾਂਦਾ ਨਹੀਂ ਆ।
ਖਾਂਦਾ ਨਹੀਂ? ਮਿੱਠਾ ਖਾਂਦਾ ਨਹੀਂ? ਨੂਨ ਖਾ ਲਈ।
ਨਾ।
ਕੁਰਕੁਰੇ ਲੈ ਜਾ ਦੁਕਾਨ ਤੇ ਨੂੰ ਸੌਦਾ ਲੈਣਾ।
ਨਾ।
ਤੂੰ ਆਪ ਕਰਾਏ, ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ। ਭੁਗਤ ਭੁਗਤ ਜੁਗਤੀ ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ। ਭੁਗਤ ਭੁਗਤ ਜੁਗਤੀ ਤੇਰੀ ਸੇਵਾ। ਪਰਬ੍ਰਹਮ ਪਰਮੇਸ਼ਰ ਸਤਿਗੁਰ ਆਪੇ ਕਰਨੇ ਹਾਰਾ, ਆਪੇ ਕਰਨੇ ਹਾਰਾ। ਮਹਾਰਾਜ ਕਹਿੰਦੇ ਪਾਰ ਬ੍ਰਹਮ ਪਰਮੇਸ਼ਰ ਉਹ ਸਭ ਕੁਛ ਆ। ਉਹ ਅਕਾਲ ਪੁਰਖ ਜੇ ਕਹੇ ਤੇ ਸਭ ਕੁਝ ਕਰ ਸਕਦਾ। ਮਹਾਰਾਜ ਦਾ ਵਚਨ ਆ, ਮੁਕਤ ਭੁਗਤ ਜੁਗਤ ਤੇਰੀ ਸੇਵਾ, ਜੇ ਤੂੰ ਆਪ ਕਰਾਏ। ਮੇਰੇ ਰਾਮ ਰਾਜ ਜੋਰਾ ਕਿਤੋਂ ਲਈਏ, ਤੁਧ ਭਾਵੇ ਤਾਂ ਨਾਮ ਜਪਾਵੇ, ਸੁਖ ਤੇਰਾ ਦਿੱਤਾ ਲਈਏ। ਗੁਰੂ ਮਹਾਰਾਜ ਕੀ ਕਰੇ ਮੈਨੂੰ।
ਬੈਗ ਲੈਣ ਪ੍ਰੀਤ ਵਾਸਤੇ। ਤੇ ਆਹ ਦੇਖੋ, ਪ੍ਰੀਤ ਆ ਜਿਹੜੀ ਬੈਗ ਦੇਖ ਰਹੀ ਆ। ਕੱਲ੍ਹ ਨੂੰ ਜਾਣਾ ਪ੍ਰੀਤ ਨੇ ਸਕੂਲ, ਪ੍ਰੀਤ ਵਾਸਤੇ ਬੈਗ ਖਰੀਦਣ ਲੱਗੇ ਆਂਗੇ। ਆਹ ਆਪਣਾ ਵੇਖ ਰਿਹਾ ਤੇ ਇਹ ਆਪਦਾ ਦੇਖਦੀ ਹੈਗੀ।
ਹਲਾ ਬੇਟਾ,
ਹਾਂ, ਠੀਕ ਆ ਨਾ।
ਲੈ ਪੁੱਤ, ਠੀਕ ਹੈ।
ਇਹ ਖਰਾਬ ਨਾ ਕਰ ਦੇਵੇ ਜੀ। ਇਹ ਪਲੇਨ ਜਿਹਾ ਨਹੀਂ ਹੈਗਾ, ਇਹੋ ਜਿਹਾ ਸਾਫ ਛੋਟਾ ਸਾਈਜ਼।
ਫਿਰ ਟੈਡੀ ਦੇ ਦੇ ਵੀਰੇ। ਹਲਾ ਪੁੱਤ।
ਕਿਹੜਾ ਆਹ ਲੈਣਾ?
ਮੈਂ ਆ ਦੇਖਦੀ ਸੀ, ਉਹ ਨਹੀਂ ਲੈਣਾ।
ਤੇਰੇ ਕੋਲ ਤਾਂ ਹੈਗਾ, ਤੂੰ ਤਾਂ ਰਹਿਣ ਦੇ, ਤੂੰ ਰਹਿਣ ਦੇ। ਆਹ ਕਿੰਨੇ ਦਾ?
ਇਹ 200 ਰੁਪਏ ਦਾ, 200 ਰੁਪਏ ਦਾ ਅੱਛਾ ਹੈ।
200 ਦਾ ਹੀ ਨੇ।
ਜੋ ਅੱਛਾ ਹੈ।
ਖੜ ਜਾ।
ਠੀਕ ਦਿਖਾ ਦੋ ਵੀਰੇ।
जी सस्ते में वापस कर दिए। मतलब इन्ने वाले कहा देखो जी दीदी, बच्चे ने पंजाब कमाते कमाई की दीदी, अब इन्हें कमाई ब्रांड दीदी, इन्हें एक बार बच्चे, छोटे बच्चे की कमाई करनी दीदी।
ਕਿਹੜਾ ਲੈਣਾ ਵੀ ਤੂੰ? ਕਿਹੜਾ ਲੈਣਾ?
ਆ ਲੈ, ਆ ਲੈ ਪੁੱਤ, ਆ ਲੈ ਲੈ, ਆ ਲੈ। ਦੇ ਪੁੱਤ, ਦੇਖ, ਉਹ ਸਾਹਿਬ ਅੰਦਰ ਬੈਠੇ ਨੇ ਕੱਲ ਵਾਲੇ।
ਹਾਂਜੀ। ਇਹ ਤਾਂ ਵੱਡਾ।
ਉਹਨਾਂ ਨੂੰ ਕੱਢਣਾ ਨਹੀਂ ਨਾ ਔਖਾ ਕਰਨਗੇ।
ਇਹ ਜ਼ਿਆਦਾ ਵੱਡਾ ਹੈ।
ਕਰਤਾ ਬੰਦ।
ਇਹ ਜ਼ਿਆਦਾ ਵੱਡਾ ਹੋ ਗਿਆ।
ਛੋਟੇ ਦਵਾ ਵੀਰੇ।
ਜੇ ਛੋਟਾ ਸਾਈਜ਼ ਦੇ ਥੋੜ੍ਹਾ।
ਲੋ ਲੋ ਵੀਰੇ। ਬੇਟਾ, ਕਲਾਸ
ਸੈਕੰਡ ਆ ਜੀ।
ਕਿਹਦੇ ਹੈ ਜੀ ਪੁੱਤ? ਬੋਲ ਗੁੱਡ।
ਇਹ 7th class ਚ ਆਈ ਕਿੱਡਾ ਕੁ
ਦੀਦੀ ਫ੍ਰੀ ਦੀਦੀ ਤਾਂ ਫ੍ਰੀ ਸਾਈਜ਼ ਹੁੰਦੇ ਨੇ।
ਆਹ ਦੇਖ।
ਸਾਰੇ ਸਾਰੇ ਕੋਈ ਮਰਜ਼ੀ।
ਗੁੱਡ ਪੁੱਤ, ਸੱਤਵੀਂ ਅੱਠਵੀਂ ਹੀ ਬੈਗ ਹੈ, ਪੰਜਵੀਂ ਛੇਵੀਂ ਅੱਠਵੀਂ ਛੇਵੀਂ ਬੈਗ ਗੁੱਡੋ।
ਜੇ ਉਹ ਆਹ ਲੈਣਾ ਦੇਖੀ ਵਧੀਆ ਲੈ, ਦੇਖ ਲੈ।
ਦੇਖ ਵੀ ਕਿਹੜਾ ਪਸੰਦ ਆ।
ਪੈ ਤਾਂ ਸਾਰੇ ਹੀ ਜਾਣਗੇ ਛੋਟਿਆਂ ਨੂੰ, ਤੂੰ ਦੇਖ ਲਾ। ਇਹਦਾ ਰੇਟ ਵੀ ਦੇਖ ਲਾ।